ਸ਼ੂਰ ਪੰਜਾਬੀ ਗਾਇਕ ਗੈਰੀ ਸੰਤੂ ਬਲੂ ਡੇਰਾ ਪਪਾ ਨਾਨਕ ਜਿਹੜਾ ਹਰਪੀਟਾਂ ਨੂੰ ਦਿੱਤੀਆਂ 10 ਮੱਝਾਂ ਪਿਛਲੇ ਦਿਨੀ ਰਾਵੀ ਦਰਿਆ ਚਾਏ ਹੜ੍ਹ ਨੇ ਹਲਕਾ ਡੇਰਾ ਪਪਾ ਨਾਨਕ ਵਿੱਚ ਭਾਰੀ ਤਬਾਹੀ ਮਚਾਈ ਸੀ ਅਤੇ ਹੜ੍ਹ ਦੇ ਪਾਣੀ ਨਾਲ ਹਰ ਇੱਕ ਵਰਗ ਦਾ ਭਾਰੀ ਨੁਕਸਾਨ ਹੋਇਆ ਜਿੱਥੇ ਕਿਸਾਨਾਂ ਦੀਆਂ ਫਸਲਾਂ ਤੇ ਘਰ ਤਬਾਹ ਹੋਏ ਸਨ ਉੱਥੇ ਡੰਗਰਾ ਦਾ ਵੀ ਭਾਰੀ ਨੁਕਸਾਨ ਹੋਇਆ ਸੀ ਅਤੇ ਹੁਣ ਹਰ ਇੱਕ ਨਾਮਵਰ ਸੱਤਾ ਜਾਂ ਸਿੰਗਰ ਅਤੇ ਕਲਾਕਾਰ ਹਰਪੀਟਾਂ ਦੀ ਮਦਦ ਲਈ ਅੱਗੇ ਆ ਰਹੇ ਹਨ ਇਸ ਤੇ ਚਲਤਿਆਂ ਹੀ ਡੇਰਾ ਪਪਾ ਨਾਨਕ ਕੁਰਤਾ ਨਾਮ ਦੀ ਮਸ਼ਹੂਰ ਪੰਜਾਬੀ ਗਾਇਕ ਘਰੀ ਸੰਧੂ ਵੱਲੋਂ ਬੜਾ ਉਪਰਾਲਾ ਕੀਤਾ ਗਿਆ ਜਿਸ ਦੇ ਤਹਿਤ ਉਹਨਾਂ ਨੇੜਾ ਦੌਰਾਨ ਜਿਨ੍ਹਾਂ ਲੋਕਾਂ ਦਾ ਮਾਲ ਡੰਗਰ ਰੁੜ ਗਿਆ ਸੀ ਉਹਨਾਂ ਨੂੰ ਅੱਜ 10 ਵਧੀਆ ਨਸਲ ਦੀਆਂ ਮੱਝਾਂ ਦਿੱਤੀਆਂ ਜਿਸ ਦੇ ਵਿੱਚ ਡੇਰਾ ਪਾਪਾ ਨਾਨਕ ਤੇ ਪਿੰਡ ਕਣੀਏ ਕੇ ਪੀਟ ਮਾਸ਼ੀਵਾਲਾ ਅਤੇ ਫਤਿਹਗੜ ਚੂੜੀਆਂ ਦਾ ਪਿੰਡ ਚੰਦੀਗੜ੍ਹ ਸ਼ਾਮਲ ਹੈ ਉੱਥੋਂ ਤੇ ਜਰੂਰਤਮੰਦ ਲੋਕਾਂ ਨੂੰ ਗਾਇਕ ਸੰਤੂ ਦੀ ਟੀਮ ਵੱਲੋਂ 10 ਮੱਝਾਂ ਦੀ ਸੇਵਾ ਕੀਤੀ ਗਈ ਹੈ ਮਰਗੇ ਮਰ ਗਏ ਮਾਲ ਖਰਾਬ ਹੋ ਗਿਆ ਸਾਰੇ ਮਰ ਗਏ ਹਾਂ ਤੇ ਬਹੁਤ ਨੁਕਸਾਨ ਹੋਇਆ ਗਏ ਜਦ ਤੱਕ ਇਹ ਚੌਕ ਤਨ ਪਾਣੀ ਲਖਾ ਦੇ ਦਿੱਤਾ ਆਪਣੇ ਨੂੰ ਬੱਚੇ ਆਖਾਂ ਨਿਕਲ ਚਾਰਾ ਵੱਢ ਕੇ ਪਾ ਲਿਆ ਉਹਨਾਂ ਦੇ ਪਾਸੇ ਖਤਮ ਹੋ ਗਿਆ ਕੰਮ ਸਾਰਾ ਰੁੜਗੀਆਂ ਤੇ ਮਰ ਗਏ ਸਾਰੇ ਮਰ ਗਏ ਸਾਰੇ ਮਰ ਗਏ ਅੱਜ ਜਿੱਨਾ ਰੱਜੀ ਖਾਣਾ ਚਾਹੋ ਬਹੁਤ ਧੰਨਵਾਦ ਜਿਆਦਾ ਵੀ ਜਿਹੜੇ ਜਾ ਕੇ ਸਾਡਾ ਨਾਮੋਕ ਦੇਖਿਆ ਸਾਰਾ ਕੋ ਦਿੱਤਾ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਸਰਵਾ ਕਰਕੇ ਦੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀ ਨਾਲ ਉਹਨਾਂ ਉਹਨਾਂ ਨੂੰ ਕਰ ਦਿੱਤੇ ਨੇ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਪਹਚਾਏ ਨਾ ਸਕਦੇ ਕਿੰਨੇ گاਉਂ ਸਾਡੇ ਕੋ ਮੱਝਾਂ ਹੈ ਜੀ 6 ਮੱਝਾਂ ਵੈਰੀਫਾਈ ਭਾਈ ਤੁਹਾਨੂੰ ਜਿੱਦਾਂ ਅੱਗੇ ਦੱਸਿਆ ਵੀ ਸਾਡੇ ਇਲਾਕੇ ਦੇ ਸਾਰੇ ਲੋਕ ਹੈ ਤੇ ਆਹਨੂੰ ਸਾਰੇ ਇਲਾਕੇ ਦੇ ਵਿੱਚ ਕੱਲੇ-ਕੱਲੇ ਪਿੰਡ ਜਿਹੀ ਵਿਰੇ ਆ ਤੇ ਬਾਕੀ ਦੋ ਗੇ ਪਿੰਡ ਆ ਜਿਨ੍ਹਾਂ ਦੇ ਮਤਲਬ ਡੰਗਰ ਮਾਰ ਗਏ ਤੇ ਰੁੜ ਗਏ ਆ ਕਈਆਂ ਕੋ ਮਤਲਬ ਇਹ ਪਾਰਲਾ ਪਿੰਡ ਕਣੀਏ ਦੇ ਬੇਟਾ ਕੇ ਚੰਡੀਗੜਾ ਵਾਦੀ ਜਿਹੜਾ ਪਾਰਲਾ ਪਿੰਡ ਉਹਨਾਂ ਲੋਕਾਂ ਕੋ ਆਪਣੀ ਜਾਨ ਮਹਾ ਬੱਜੀ ਉਹਨਾਂ ਦੇ ਉੱਥੇ ਬੱਜੇ ਹੀ ਮਰ ਗਏ ਜਿਆਦਾ ਇਹ ਜਿਹੜਾ ਦੂਜਾ ਚੰਡੀਗੜਾ ਵਾਦੀ ਉਹਨਾਂ ਨੇ ਵਿਚਾਰੇ ਆ ਫਿਰ ਮਜਬੂਰੀ ਤੇ ਮ ਉਹ ਰੋੜ ਰੜ ਗਈਆਂ ਮੱਜਾ ਉਹਨਾਂ ਦੀ ਇਹ ਆਪਣੇ ਕੋ ਜਿੰਨੇ ਵੀਰ ਜਿਹੜੇ ਅੱਜ ਖਲੋਤੇ ਆ ਇਹਨਾਂ ਦੇ ਘਰਾਂ ਦੇ ਵਿੱਚ ਇੱਕ ਇੱਕ ਡੰਗਰ ਵੀ ਨਹੀਂ ਹੈਗਾ ਉਹਨਾਂ ਰੋੜੇ ਦੇ ਵੀ ਜਾਦਿਆਂ ਦੇ ਵੀ ਆ ਪਰ ਕਈਆਂ ਕੋ ਜਿੰਨਾ ਕੋ ਪੰਜ ਹੀ ਉਹਨਾਂ ਦੀਆਂ ਦੋ ਰੁੜਗੀਆਂ ਤਿੰਨ ਹੈਗੀਆਂ ਕਿ ਕੋ 10 ਹੀ ਉਹਨਾਂ ਦੀਆਂ ਪੰਜ ਰੁੜਗੀਆਂ ਪੰਜ ਹੈਗੀਆਂ ਇਹਨਾਂ ਵੀਰਾਂ ਜਿਹੜੇ ਵੀਰਾਂ ਨੂੰ ਅੱਜ ਦਿਨ ਲਗੇ ਇਹਨਾਂ ਦੇ ਘਰ ਚ ਇੱਕ ਇੱਕ ਵੀਰ ਹੀ ਹੈਗਾ ਇਹਨਾਂ ਦੀਆਂ ਸਾਰੀਆਂ ਸਾਰੀਆਂ ਰੁੜਗੀਆਂ ਅੱਜ ਜਦੋਂ ਗੈਰੀਸ਼ ਤੋਂ ਉਹਨਾਂ ਨੇ ਇਸ ਸੇਵਾ ਭੇਜੀ ਹਾਂ ਹਾਂ ਕੀ ਸਮਝਦੇ ਹੋ ਕਿ ਇਧਰ ਲੋਕਾਂ ਦੇ ਘਰਾਂ ਚ ਕਿਸ ਤਰ੍ਹਾਂ ਦੁਬਾਰਾ ਮੁਰ ਰੌਣਕ ਪੜਤੀ ਆ ਜਾਂ ਇਹ ਵੀਰ ਜੀ ਇਹਨਾਂ ਇਹਨਾਂ ਦੇ ਦਿਲ ਜਾਣਦੇ ਇਹਨਾਂ ਦੀ ਜਿੰਨੀਆਂ ਸ਼ੀਸ਼ਾ ਜਿਨ੍ਹਾਂ ਨੇ ਮਨ ਚੋਂ ਇਹਨਾਂ ਦੀ ਨਿਕਲੀਆਂ ਜੋ ਕਿ ਉਹ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਉਹਨੂੰ ਮਹਾਰਾਜ ਨੇ ਬਹੁਤ ਜ਼ਿਆਦਾ ਦਿੱਤਾ ਉਹਨੇ ਇਹਨਾਂ ਨੂੰ ਦਿਲੋਂ ਭੇਟਾ ਕਰਨ ਦੇ ਆ ਆਪਣੇ ਉਹਦਾ ਬਹੁਤ ਬਹੁਤ ਧੰਨਵਾਦ ਤੇ ਇਹਨਾਂ ਵੀਰਾਂ ਦੀ ਰੋਜ਼ੀ ਰੋਟੀ ਖੋੜੀ ਬੋੜੀ ਚੱਲ ਸਕੂ ਅੱਜ ਆਪਾਂ ਇੱਥੇ ਤੇਰਾਪਾਪਾ ਨਾਨਕ ਦੀ ਧਰਤੀ ਤੇ ਖੜੇ ਆ ਤੇ ਜਿੱਥੇ ਖਾਲਸਾ ਦਾ ਪ੍ਰਕੋਪ ਜਦੋਂ ਆਪਾਂ ਕਹਿ ਸਕਦੇ ਇਸੇ ਜਿਹੇ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਨ ਵਿੱਚ ਸੁਆਮਾ ਚੱਲ ਰਹੀਆਂ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਇੱਕ ਤਾਂ ਟੈਲੀਫੋਨ ਨਾਲ ਹਸਤਾਬਾ ਜੀ ਸਾਡੇ ਗ ਸੇ ਸਾਡੇ ਖਿਡਾਰੀ ਵੀਰ ਕਲਾਕਾਰਾਂ ਪਰ ਨਾਲ ਕੋਈ ਵੀ ਨਹੀਂ ਪਿੱਛੇ ਰਹਿ ਗਿਆ ਜਿਹੜੇ ਅੱਜ ਹੁਣ ਸਾਡੇ ਵੀਰ ਕੈਰੀ ਸੰਧੂ ਨੇ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਟੋਟਲ ਲਾਸ ਹੋ ਗਿਆ ਪਸ਼ੂ ਕੋ ਮਰ ਗਏ ਜਾਂ ਹਰ ਗਏ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਲ ਸੰਧੂ ਨੇ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੋ ਸਾ ਮੱਝਾਂ ਵੀ ਸਾਡੇ ਉਹ ਇੱਥੇ ਪਹੁੰਚੇ ਸਰ ਇਹਦੀ ਚੋਣ ਕਿਤਾ ਕੀਤੀ ਗਈ ਵੀ ਕਿੰਨੀ ਸ਼ੁਕਰੀਆ ਉਹਦੇ ਵਾਸਤੇ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਹੈ ਜੀ ਤੇ ਇਥੋਂ ਆਪਣਾ ਚੱਕੀ ਵੀਰ ਹੋਣੀਆ ਸੱਜਣ ਭਲਵਾਨ ਉਹਨੇ ਹੈਪੀ ਹੋਣੀ ਅਗੇ ਤਾਂ ਹੋਣੀ ਸਾਡੇ ਤੇ ਸੱਜਣ ਭਾਈ ਹੁੰਦੀ ਤੇ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇਟ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਜਿੰਮੇ ਲੱਗ ਗਿਆ ਸੀ ਕਿ ਤੁਸੀਂ ਲੋਕਲ ਨੇ ਤੁਹਾਨੂੰ ਜਿਆਦਾ ਪਤਾ ਹੈ ਜੀ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹੀਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉੱਥੇ ਤੇ ਜਿਹੜਾ ਪ੍ਰੋਗਰਾਮ ਡਿਜ਼ਾਈਨ ਹੋਵੇ ਸਾਰਿਆਂ ਦਾ ਰੋਜ਼ਗਾਰ ਚੱਲਦਾ ਮੱਝਾ ਕਰਦਾ ਆਪਣੇ ਰੋਜ਼ਗਾਰ ਤੋਂ ਜੇਪਾ ਦੇਖੀਏ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਸਾਰੇ ਇੱਕ ਦੇ ਪ੍ਰਭਾਵ ਸੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗਾ ਜਾਂ ਆਪਣੇ ਇਹ ਡੇਲੀ ਵਾਲੇ ਆ ਕੋਈ ਖੇਤਾਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਇਹ ਆਪਣੇ ਤੋਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰ ਇਹ ਜੀ ਜਿੰਨਾਂ ਦਾ ਨੁਕਸਾਨ ਹੋਇਆ